ਸੀਐਮ ਸਾਹਿਬ ਵੱਲੋਂ ਦਿੱਤੇ ਬਿਆਨ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਆਪਣੇ ਹੱਕਾਂ ਲਈ ਹਮੇਸ਼ਾ ਜਥੇਬੰਦੀਆਂ ਲੜਦੀਆਂ ਆਈਆਂ ਨੇ, ਲੜਦੀਆਂ ਰਹਿਣਗੀਆਂ। ਗਿਆਰਾਂ, ਬਾਰਾਂ, ਤੇਰਾਂ ਦੀ ਜੋ ਅਸੀਂ ਸਮੂਹਿਕ ਛੁੱਟੀ ਦਿੱਤੀ ਹੈ, ਉਸ ਨੂੰ ਪੂਰਨ ਤੌਰ ਤੇ ਅਸੀਂ ਲਾਗੂ ਕਰਾਂਗੇ। ਜਿੰਨਾ ਚਿਰ ਸਾਡੀਆਂ ਇਨ ਬਿਨ ਮੰਗਾਂ ਲਾਗੂ ਨਹੀਂ ਕੀਤੀਆਂ ਜਾਂਦੀਆਂ, ਅਸੀਂ ਦੁਬਾਰਾ ਫੇਰ ਬਿਜਲੀ ਮੰਤਰੀ ਨੂੰ, ਮੈਨੇਜਮੈਂਟ ਨੂੰ ਇਹ ਬੇਨਤੀ ਕਰਦੇ ਹਾਂ ਵੀ ਮੰਨੀਆਂ ਹੋਈਆਂ ਮੰਗਾਂ ਲਾਗੂ ਕੀਤੀਆਂ ਜਾਣ। ਜਿੰਨਾ ਜਿੰਨਾ ਚਿਰ ਇਹ ਮੰਗਾਂ ਲਾਗੂ ਨਹੀਂ ਹੁੰਦੀਆਂ, ਚਾਹੇ ਸੰਘਰਸ਼ ਹੋਰ ਲੰਬਾ ਹੋ ਜੇ, ਅਸੀਂ ਓਨਾ ਚਿਰ ਇਸ ਸੰਘਰਸ਼ ਨੂੰ ਹੋਰ ਲੰਬਾ ਚਲਾਵਾਂਗੇ। ਇਸ ਦੇ ਵਿੱਚ ਸਾਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ ਸਾਡੀ ਗੱਲਬਾਤ ਹੋਈ ਆ। ਨੁਮਾਇੰਦੇ ਕਹਿੰਦੇ ਨੇ ਵੀ ਅਸੀਂ ਪੂਰਨ ਸਹਿਯੋਗ ਦੇਵਾਂਗੇ। ਅਸੀਂ ਵੀ ਉਹਨਾਂ ਦੇ ਨਾਲ ਕੰਟੈਕਟ 'ਚ ਆ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸੰਘਰਸ਼ ਨੂੰ ਹੋਰ ਲੰਬਾ ਕਰਨਾ ਪਿਆ ਤਾਂ ਅਸੀਂ ਆਪਣੀਆਂ ਮੰਗਾਂ ਲਈ ਹੋਰ ਲੰਬਾ ਕਰਾਂਗੇ।
ਕਰਮਚਾਰੀਆਂ ਦੀ ਹੜਤਾਲ ਆ ਜੀ। ਸਾਡੇ ਨਾਲ ਵਾਰ-ਵਾਰ ਸਰਕਾਰ ਮੀਟਿੰਗਾਂ ਦੇ ਵਿੱਚ ਮੰਗਾਂ ਦੇ ਸਮਝੌਤੇ ਕਰ ਕਰ ਮੁੱਕਰ ਰਹੀ ਹੈ ਜੀ। ਇਹ ਸਾਡੀਆਂ ਲੰਬੇ ਸਮੇਂ ਤੋਂ ਮੰਗਾਂ ਚੱਲ ਰਹੀਆਂ ਨੇ। ਸਾਡੇ ਨਾਲ ਦੋ ਛੇ ਪੱਚੀ ਨੂੰ ਮੀਟਿੰਗ ਹੋਈ ਸੀ ਬਿਜਲੀ ਮੰਤਰੀ ਜੀ ਤੇ ਮੈਨੇਜਮੈਂਟ ਨਾਲ ਮੋਹਾਲੀ ਵਿਖੇ। ਸਾਡੀਆਂ ਬਹੁਤ ਸਾਰੀਆਂ ਮੰਗਾਂ ਤੇ ਉੱਥੇ ਸਮਝੌਤਾ ਹੋਇਆ। ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ ਬਿਜਲੀ ਬੋਰਡ ਨੂੰ ਜਿਹੜੀਆਂ ਸਾਡੀਆਂ ਦੋ ਦੋ ਡਿਵੀਜ਼ਨਾਂ ਲਾਲੜੂ ਅਤੇ ਖਰੜ ਪ੍ਰਾਈਵੇਟ ਕਰਨ ਦੀ ਆ, ਸਾਡੇ ਜਿਹੜੇ ਨਵੇਂ ਪੰਤਾਲੀ ਹਜ਼ਾਰ ਅਸਾਮੀਆਂ ਖਾਲੀ ਪਈਆਂ ਨੇ ਉਹਨਾਂ ਨੂੰ ਭਰਨ ਦੀ ਆ, ਬਾਕੀ ਸਾਡੀਆਂ ਰੂਟੀਨ ਦੀਆਂ ਮੰਗਾਂ ਨੇ ਜਿਹੜੀਆਂ ਉਹਦੀਆਂ ਮੰਗਾਂ ਨੇ। ਸਾਡੀਆਂ ਸਾਡੀਆਂ ਵੀਹ ਤੋਂ ਪੱਚੀ ਮੰਗਾਂ ਦੇ ਉੱਤੇ ਸਾਡੇ ਨਾਲ ਸਮਝੌਤਾ ਹੋਇਆ ਸੀਗਾ ਦੋ ਛੇ ਨੂੰ। ਸਰਕਾਰ ਨੇ ਦਸ ਦਿਨਾਂ ਦੇ ਵਿੱਚ ਸਾਨੂੰ ਭਰੋਸਾ ਦਿੱਤਾ ਸੀ ਅਸੀਂ ਲਾਗੂ ਕਰਾਂਗੇ। ਉਸ ਤੋਂ ਬਾਅਦ ਅਸੀਂ ਬਾਰਾਂ ਤਰੀਕ ਨੂੰ ਦੁਬਾਰਾ ਫਿਰ ਫੇਰ ਮੈਨੇਜਮੈਂਟ ਨਾਲ ਗੱਲਬਾਤ ਕੀਤੀ ਤਾਂ ਦੁਬਾਰਾ ਫੇਰ ਸਾਡੇ ਸੀਐਮਡੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਸਾਨੂੰ ਦਸ ਦਿਨ ਦਾ ਸਮਾਂ ਦਿਓ ਜੀ, ਅਸੀਂ ਮੰਗਾਂ ਨੂੰ ਲਾਗੂ ਕਰਾਂਗੇ। ਫਿਰ ਅਸੀਂ ਦੁਬਾਰਾ ਚੌਵੀ ਤਰੀਕ ਤੱਕ ਉਹਨਾਂ ਨੂੰ ਸਮਾਂ ਦਿੱਤਾ ਤਾਂ ਉਹਨਾਂ ਨੇ ਸਾਡੇ ਨਾਲ ਕੋਈ ਸੰਪਰਕ ਨਹੀਂ ਕਰਿਆ। ਦੁਬਾਰਾ ਬੀਓਡੀ ਦੀ ਮੀਟਿੰਗ ਹੋਈ ਤਾਂ ਕੋਈ ਉੱਥੇ ਏਜੰਡਾ ਨਹੀਂ ਲਾਇਆ ਗਿਆ। ਤਾਂ ਦੁਬਾਰਾ ਅਸੀਂ ਬਿਜਲੀ ਮੰਤਰੀ ਦੇ ਰਿਹਾਇਸ਼ ਦੇ ਅੱਗੇ ਅੰਮ੍ਰਿਤਸਰ ਧਰਨਾ ਦਿੱਤਾ ਉਨੱਤੀ ਤਰੀਕ ਨੂੰ। ਤਾਂ ਸਾਡੇ ਨਾਲ ਫਿਰ ਵੀ ਡਾਇਰੈਕਟਰ ਸਾਹਿਬ ਸਾਡੇ ਆਏ ਉੱਥੇ ਸਟੇਜ ਤੇ, ਸਾਨੂੰ ਭਰੋਸਾ ਦੇ ਕੇ ਗਏ ਕਿ ਸਾਰੀਆਂ ਮੰਗਾਂ ਦਾ ਆਪਾਂ ਹੱਲ ਕਰਾਂਗੇ, ਤਾਂ ਫਿਰ ਵੀ ਸਾਡੇ ਨਾਲ ਕੋਈ ਰਾਬਤਾ ਨਹੀਂ ਕਾਇਮ ਕੀਤਾ ਗਿਆ। ਜਿਸ ਦੇ ਰੋਸ ਵਜੋਂ ਅੱਜ ਬਿਜਲੀ ਬੋਰਡ ਦੀਆਂ ਸਮੂਹ ਜਥੇਬੰਦੀਆਂ ਜੁਆਇੰਟ ਫੋਰਮ ਅਤੇ ਏਕਤਾ ਮੰਚ ਰੋਸ ਦੇ ਵਜੋਂ ਗਿਆਰਾਂ, ਬਾਰਾਂ, ਤੇਰਾਂ ਦੀ ਛੁੱਟੀ ਦੇ ਉੱਤੇ ਚੱਲ ਰਹੀਆਂ ਨੇ ਮਾਸ ਲੀਵ ਦੇ ਉੱਪਰ। ਜੇਕਰ ਸਾਡੀਆਂ ਮੰਗਾਂ ਹਜੇ ਵੀ ਨਾ ਮੰਨੀਆਂ ਗਈਆਂ ਤਾਂ ਇਸ ਨੂੰ ਅੱਗੇ ਵੀ ਵਧਾਵਾਂਗੇ। ਅਸੀਂ ਕਿਸਾਨ ਅਤੇ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨਾਲ ਵੀ ਸੰਪਰਕ ਕਰਾਂਗੇ। ਸਾਡੀਆਂ ਜਿਹੜੀਆਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਬਾਹਰ ਨੇ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ ਸਾਡੀ। ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਉਹਨਾਂ ਨਾਲ ਨੂੰ ਨਾਲ ਰਲਾ ਕੇ ਤਿੱਖਾ ਸੰਘਰਸ਼ ਦੇਵਾਂਗੇ। ਕੱਲ੍ਹ ਵੀ ਸਾਡੀ ਮੀਟਿੰਗ ਹੋਈ ਹੈ ਪਰਸੋਂ ਐਤਵਾਰ ਨੂੰ ਸ਼ਾਮ ਨੂੰ ਪੰਜਾਬ ਭਵਨ ਵਿਖੇ। ਬਿਜਲੀ ਮੰਤਰੀ ਈਟੀਓ ਸਾਹਿਬ, ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਮੀਟਿੰਗ ਚੱਲੀ ਹੈ ਸਾਡੀ ਦੋ ਢਾਈ ਵਜੇ ਤੱਕ।
ਉੱਥੇ ਵੀ ਲਗਭਗ ਸਾਰੀਆਂ ਮੰਗਾਂ ਨੂੰ ਜੈਸ ਕਰਦੇ ਨੇ, ਪਰ ਸਾਨੂੰ ਰਿਟਰਨ ਦੇ ਵਿੱਚ ਕੁਝ ਨਹੀਂ ਦਿੰਦੇ ਸਿਵਾਏ ਲਾਰਿਆਂ ਤੋਂ। ਇਸ ਕਰਕੇ
ਸਾਡਾ ਬਿਜਲੀ ਬੋਰਡ ਹੁੰਦਾ ਸੀ, ਇਹ ਸਰਕਾਰਾਂ ਨੇ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਤੋੜ ਕੇ ਨਿੱਜੀ ਹੱਥਾਂ ਦੇ ਵਿੱਚ ਦਿੱਤਾ। ਜਦੋਂ ਤੋਂ ਸਾਡੇ ਇਸ ਬਿਜਲੀ ਬੋਰਡ ਨੂੰ ਪਾਵਰਕਾਮ ਬਣਾਇਆ ਨਾ, ਉਦੋਂ ਤੋਂ ਹੀ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਛਾਂਟੀ ਕੀਤੀ ਜਾ ਰਹੀ ਆ, ਉਹਨਾਂ ਨੂੰ ਘਟਾਇਆ ਜਾ ਰਿਹਾ। ਸਵਾ ਲੱਖ ਤੋਂ ਮੁਲਾਜ਼ਮ ਪੈਂਤੀ ਚਾਲੀ ਹਜ਼ਾਰ ਮੁਲਾਜ਼ਮ ਰਹਿ ਗਏ ਆ। ਉਹ ਕੰਮ ਉਦੋਂ ਦੁੱਗਣਾ ਤਿੱਗਣਾ ਹੋ ਗਿਆ, ਪਰ ਇਹ ਸਰਕਾਰਾਂ ਫੇਰ ਵੀ ਉਹਨਾਂ ਦੀਆਂ ਵਾਜਬ ਮੰਗਾਂ ਨਹੀਂ ਮੰਨ ਰਹੀਆਂ। ਮਜਬੂਰੀ ਦੇ ਵਿੱਚ ਇਹਨਾਂ ਸਾਰੇ ਮੁਲਾਜ਼ਮਾਂ ਨੂੰ ਇਹਨਾਂ ਹੜਤਾਲਾਂ ਤੇ ਬੈਠਣਾ ਪੈ ਰਿਹਾ ਹੈ। ਇਸ ਕਰਕੇ ਇਹ ਨਿਖੇਧ ਸਰਕਾਰਾਂ ਤੇ ਮੈਨੇਜਮੈਂਟ ਜੋ ਜਿਹੜੇ ਕਮਾ ਕੇ ਦਿੰਦੇ ਆ ਉਹਨਾਂ ਨੂੰ ਉਹਨਾਂ ਨੂੰ ਹੀ ਕੁਝ ਦੇ ਰਹੀਆਂ। ਇਸ ਕਰਕੇ ਅਸੀਂ ਇਸ ਸਰਕਾਰ ਦੀ ਤੇ ਪਾਵਰਕਾਮ ਦੀ ਮੈਨੇਜਮੈਂਟ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਲੰਮਾ ਸਮਾਂ ਅਸੀਂ ਬਿਜਲੀ ਬੋਰਡ ਨੂੰ, ਜਦੋਂ ਅਸੀਂ ਪਬਲਿਕ ਸੈਕਟਰ ਦਾ ਅਦਾਰਾ ਸੀ, ਅਸੀਂ ਕਾਇਮ ਰੱਖਿਆ, ਉਸ ਪਬਲਿਕ ਸੈਕਟਰ ਦੇ ਅਦਾਰੇ ਦੇ ਵਿੱਚ ਲੋਕਾਂ ਦੇ ਵੀ ਬੜੇ ਕੰਮ ਹੁੰਦੇ ਸਨ। ਅੱਜ ਲੋਕ ਵੀ ਆਪਣੇ ਟਿਊਬਵੈੱਲ ਕਨੈਕਸ਼ਨ ਲੈਣ ਤੋਂ ਜਾਂ ਹੋਰ ਕਨੈਕਸ਼ਨ ਲੈਣ ਤੋਂ ਬੜੇ ਔਖੇ ਹੈ। ਪਰਚੇਜ ਆਰਡਰਾਂ ਦੇ ਵਿੱਚ ਬੜੀ ਹੇਰਾਫੇਰੀ ਕਰ ਰਹੇ ਹੈ। ਜਿਹੜਾ ਮੀਟਰ ਦੋ ਸੌ ਸਤਾਹਠ ਰੁਪਈਆ ਦਾ ਮੀਟਰ ਹੈ, ਉਸ ਦੀ ਕੀਮਤ ਅੱਜ ਹਜ਼ਾਰ ਇੱਕ ਹਜ਼ਾਰ ਸੱਤਰ ਰੁਪਏ ਭਰਾਈ ਜਾ ਰਹੀ ਹੈ ਤੇ ਇਸ ਕਰਕੇ ਲੋਕਾਂ ਦੀ ਲੁੱਟ ਕੀਤੀ ਜਾ ਰਹੀ ਹੈ। ਪਹਿਲਾਂ ਪਬਲਿਕ ਸੈਕਟਰ ਦੇ ਅਦਾਰੇ ਦੇ ਵਿੱਚ ਇੱਕ ਸੌ ਵੀਹ ਰੁਪਏ ਮੀਟਰ ਦੇ ਭਰਾਏ ਜਾਂਦੇ ਸੀ, ਅੱਜ ਇੱਕ ਹਜ਼ਾਰ ਸੱਤਰ ਰੁਪਏ ਕਰ ਦਿੱਤੇ ਗਏ ਆ। ਇਸ ਤਰ੍ਹਾਂ ਲੋਕਾਂ ਦੀ ਲੁੱਟ ਕਰ ਰਹੀ ਹੈ। ਬੇਨਤੀ ਕਰਦੇ ਹਾਂ, ਲੋਕ ਵੀ ਸਾਡੇ ਨਾਲ ਖੜਦੇ ਆ, ਜਿਹੜੀਆਂ ਜਥੇਬੰਦੀਆਂ ਕਿਸਾਨ ਯੂਨੀਅਨ, ਹੋਰ ਜਥੇਬੰਦੀਆਂ ਵੀ ਸਾਡੇ ਇਸ ਸੰਘਰਸ਼ ਦੀ ਹਮਾਇਤ ਕਰਦੀਆਂ। ਅਸੀਂ ਵੀ ਰਿਟਾਇਰੀ ਹਾਂ, ਜਿਹੜੇ ਸਾਡੇ ਸਾਥੀ ਇਸ ਹੱਕ ਕੇ ਸਾਡੇ ਸਾਥੀ ਜਿਹੜੇ ਛੋਟੇ ਇਸ ਪਾਵਰਕਾਮ ਨੂੰ ਚਲਾ ਰਹੇ ਆ, ਉਹਨਾਂ ਦੀ ਹਮਾਇਤ ਦੇ ਵਿੱਚ ਆਉਂਦੇ ਹਾਂ, ਕਿਉਂਕਿ ਸਾਡੀਆਂ ਵੀ ਕੱਲ੍ਹ ਨੂੰ ਪੈਨਸ਼ਨਾਂ ਦਾ ਸਵਾਲ ਹੈ, ਸਾਡੀਆਂ ਪੈਨਸ਼ਨਾਂ ਤੇ ਵੀ ਕੱਟ ਲੱਗਣੀਆਂ, ਸਾਡਾ ਵੀ ਹੱਕ ਬਣਦਾ ਅਸੀਂ ਲੜੀਏ। ਤੋ ਇਸ ਚੈਨਲ ਦੇ ਸਹਾਰੇ ਇਸ ਸਰਕਾਰ ਨੂੰ ਕਿ ਤੁਸੀਂ ਜਿਹੜੇ ਲੋਕਾਂ ਦੇ ਨਾਲ ਸੰਘਰਸ਼ਾਂ ਦੇ ਵਿੱਚੋਂ ਨਿਕਲ ਕੇ ਆਏ ਹੋ, ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕਰ ਰਹੇ। ਇਸ ਕਰਕੇ ਥੋੜਾ ਸਮਾਂ ਰਹਿ ਗਿਆ, ਤੁਹਾਨੂੰ ਵੀ ਚੱਲਦਾ ਕੀਤਾ ਜਾਊਗਾ। ਤੇ ਮੈਨੇਜਮੈਂਟ ਆ ਜਿਹੜੀ ਬੇਸ਼ੱਕ ਪਬਲਿਕ ਸੈਕਟਰ ਦੀ ਹੋਵੇ, ਬੇਸ਼ੱਕ ਪਾਵਰਕਾਮ ਦੀ ਹੈ, ਲਿਮਟਿਡ ਹੈ, ਇਸ ਨੂੰ ਵੀ ਜਿਹੜੇ ਮੁਲਾਜ਼ਮ ਹੈ, ਜੇ ਕਿਰਤੀ ਲੋਕ ਨਾ ਤੁਸੀਂ ਤੁਸੀਂ ਫਾਇਦਾ ਨਹੀਂ ਕਰੋਗੇ ਤੇ ਬਾਹਲਾ ਚਿਰ ਤੁਸੀਂ ਨਹੀਂ ਚੱਲ ਸਕਦੇ। ਇਸ ਕਰਕੇ ਮੈਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕਵਰਿੰਗ ਕੀਤੀ ਹੈ, ਬਹੁਤ ਬਹੁਤ ਧੰਨਵਾਦ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.